ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਇੱਕ ਵਿਦਿਆਰਥੀ ਨੂੰ America ਦੀ ਕੈਲੀਫੋਰਨੀਆ ਯੂਨੀਵਰਸਿਟੀ ਵੱਲੋਂ ਇੱਕ ਸੱਦਾ ਪੱਤਰ ਭੇਜਿਆ ਗਿਆ ਵਾ। ਗੱਲਬਾਤ ਕਰਾਂਗੇ, ਵਿਦਿਆਰਥੀ ਸਾਡੇ ਨਾਲ ਮੌਜੂਦ ਨੇ, PhD ਵਿਦਿਆਰਥੀ ਨੇ। ਸਰ, ਤੁਹਾਨੂੰ America ਦੀ ਯੂਨੀਵਰਸਿਟੀ ਨੇ ਇੱਕ ਸੱਦਾ ਪੱਤਰ ਭੇਜਿਆ ਵਾ, ਕੀ ਸਰਚ ਉੱਥੇ ਜਾ ਕੇ ਕਰਨੀ ਆ, ਕਾਹਦਾ ਸੱਦਾ ਪੱਤਰ ਆ, ਕਦੋਂ ਜਾ ਰਹੇ ਤੁਸੀਂ?
ਸਤਿ ਸ਼੍ਰੀ ਅਕਾਲ ਜੀ। ਮੇਰਾ ਜੀ ਡਿਪਾਰਟਮੈਂਟ ਹੈਗਾ ਪਸਾਰ ਸਿੱਖਿਆ, PhD student ਹੈ ਜੀ ਮੈਂ, ਅਤੇ ਮੈਂ ਐਕਚੁਅਲੀ ਸਟੱਡੀ ਕਰ ਰਿਹਾ ਜੀ ਵੀ ਕਿਸਾਨਾਂ ਨੂੰ ਜਿਹੜੀ ਹੈਗੀ ਹੈ ਸਾਇੰਟੀਫਿਕ ਜਿਹੜੀ ਜਾਣਕਾਰੀ ਹੈ ਖੇਤੀ ਦੇ ਰਿਲੇਟਡ, ਉਹ ਬੜੇ ਸੁਖਾਲੇ ਢੰਗਾਂ ਨਾਲ ਕਿਵੇਂ ਉਹਨਾਂ ਦੇ ਨਾਲ ਆਪਾਂ ਸਾਂਝੀ ਕਰ ਸਕੀਏ। ਇਸ ਦੇ ਰਿਲੇਟਡ ਹੀ ਮੈਂ ਮਤਲਬ ਕੁਛ ਚੀਜ਼ਾਂ ਬਣਾਈਆਂ ਸੀ ਜਿਹੜੀਆਂ ਕਿ ਉੱਥੋਂ ਦੇ ਪ੍ਰੋਫੈਸਰਾਂ ਨੂੰ ਬਹੁਤ ਜ਼ਿਆਦਾ ਪਸੰਦ ਆਈਆਂ, ਅਤੇ ਉਹਨਾਂ ਨੇ ਕਿਹਾ ਕਿ ਇਹ ਚੀਜ਼ਾਂ ਕਿਉਂ ਨਾ ਵੀ ਤੁਸੀਂ ਜਿਹੜਾ ਹੈਗਾ ਇੱਥੇ ਕੈਲੀਫੋਰਨੀਆ ਆ ਕੇ ਸਾਡੇ ਕਿਸਾਨਾਂ ਨਾਲ ਵੀ ਸਾਂਝੀਆਂ ਕਰੋ। ਇਸ ਦੇ ਵਿੱਚ ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਮੈਂ Ludo ਬਣਾਈ ਹੋਈ ਹੈ ਜੀ ਇੱਕ। ਇਹ Ludo ਹੈ ਜਿਹੜੀ, ਇਹ ਫਿਲਹਾਲ ਸਾਡੀਆਂ ਦੋ ਫਸਲਾਂ 'ਤੇ ਬਣੀ ਹੋਈ ਹੈ, ਇੱਕ ਝੋਨੇ ਦੀ, ਇੱਕ ਨਰਮੇ ਦੀ।
ਓਕੇ ਓਕੇ।
ਅਤੇ ਇਹਦੇ ਵਿੱਚ ਅਸੀਂ ਫਸਲ ਬੀਜਣ ਤੋਂ ਲੈ ਕੇ ਵਾਢੀ ਤੱਕ ਦੇ ਸਾਰੇ ਜਿਹੜੇ ਹੈਗੇ ਆ ਜੋ ਇਹਦੇ ਕਾਰਜਨਾਮੇ ਆ, ਸਭ ਇਹਦੇ ਵਿੱਚ ਹੀ ਅਸੀਂ ਬਣਾ ਕੇ ਰੱਖੇ ਹੋਏ ਆ ਕਿ ਕਿਸਾਨਾਂ ਨੂੰ ਕਿਵੇਂ ਇੱਕ ਖੇਡ ਦੇ ਰਾਹੀਂ ਨਾਲੇ ਉਹਨਾਂ ਦਾ ਇੱਕ ਐਂਟਰਟੇਨਮੈਂਟ ਦਾ ਸੋਰਸ ਬਣ ਜਾਏਗਾ ਅਤੇ ਨਾਲੇ ਇੱਕ ਸਿੱਖਣ ਨੂੰ ਨਵੀਂ ਜਿਹੜੀ ਚੀਜ਼ ਆ ਉਹ ਮਿਲ ਜਾਏਗੀ।
ਯਾਨੀ ਕਿ ਸਮਝਾਉਣਾ, ਜੇ ਕਿ ਆਪਾਂ ਕਹੀਏ ਕਿ ਸਮਝਾਉਣਾ ਸੋ ਔਖਾ ਵਾ ਤੇ ਇਹ Ludo ਰਾਹੀਂ ਜਿਹੜਾ ਕਿਸਾਨ ਜਿਹੜਾ ਵਾ ਜਲਦੀ ਸਮਝ ਜਾਂਦਾ ਵਾ।
ਹਾਂਜੀ, ਕਿਉਂਕਿ ਆਪਾਂ ਦੇਖਦੇ ਹਾਂ ਜੀ ਕਾਫੀ ਸਮੇਂ ਤੋਂ ਉਹੀ ਇੱਕ ਰਵਾਇਤੀ ਸਿਸਟਮ ਬਣਿਆ ਹੁੰਦਾ ਕਿ ਕਿਸਾਨਾਂ ਨੂੰ ਜੇ ਆਪਾਂ ਕੋਈ ਜਾਣਕਾਰੀ ਦੇਣੀ ਹੈ ਜਾਂ ਜੇ ਆਪਾਂ ਕਿਸਾਨਾਂ ਨੂੰ ਵੀ ਇੱਕ ਜਨਰਲ ਗੱਲ ਕਰਕੇ ਕਰੀਏ ਜਾਂ ਇੱਕ ਮੀਟਿੰਗ ਬੁਲਾ ਲਓ, ਇੱਕ ਲੈਕਚਰ ਕਰ ਲਓ ਅਤੇ ਬਸ ਠੀਕ ਹੈ, ਆਪਾਂ ਕੁਰਸੀਆਂ ਉਹਨਾਂ ਲਈ ਪ੍ਰਬੰਧ ਕਰਤਾ, ਸਾਰੇ ਲੋਕ ਬੈਠੇ ਆ, ਇੱਕ ਬੰਦਾ ਸਟੇਜ 'ਤੇ ਆ ਕੇ ਲੈਕਚਰ ਸਟੈਂਡ 'ਤੇ ਉਹਨਾਂ ਨੇ ਆਪਣਾ ਲੈਕਚਰ ਦੇ ਤਾ ਅਤੇ ਠੀਕ ਹੈ। ਬਟ ਉਹ ਕਿਤੇ ਨਾ ਕਿਤੇ ਜਿਹੜੀ ਆਡੀਅੰਸ ਆ ਉਹਦੇ ਵਿੱਚ ਉਹਨਾਂ ਦਾ ਇੱਕ ਪੈਸਿਵ ਰੋਲ ਹੋ ਜਾਂਦਾ ਐਕਟਿਵ ਦੀ ਬਜਾਏ, ਅਤੇ ਜਦੋਂ ਪੈਸਿਵ ਰੋਲ ਹੋ ਜਾਂਦਾ ਤਾਂ ਮੈਨੂੰ ਲੱਗਦਾ ਕਿ ਜਿਹੜੀ ਜਾਣਕਾਰੀ ਹੈ ਉਹ ਜ਼ਿਆਦਾ ਦੇਰ ਤੱਕ ਜਿਹੜਾ ਹੈਗਾ ਵੀ ਆਪਾਂ ਉਹਨਾਂ ਤੱਕ ਉਹਨਾਂ ਦੇ ਦਿਮਾਗ ਦੇ ਵਿੱਚ ਆਪਾਂ ਰਿਟੇਨ ਨਹੀਂ ਕਰ ਪਾ ਸਕਦੇ, ਜ਼ਿਆਦਾ ਪਾ ਨਹੀਂ ਸਕਦੇ। ਅਤੇ ਕਿਤੇ ਨਾ ਕਿਤੇ ਜਿਹੜੇ ਥੱਲੇ ਆਡੀਅੰਸ ਕੁਰਸੀਆਂ 'ਤੇ ਵੀ ਬੈਠੀ ਹੁੰਦੀ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਹੋ ਸਕਦਾ 15 ਮਿੰਟਾਂ ਬਾਅਦ ਜਾਂ ਅੱਧੇ ਘੰਟੇ ਬਾਅਦ ਉਹ ਵੀ ਇੱਕ ਡਿਸਕਨੈਕਟਡ ਜਿਹਾ ਫੀਲ ਕਰਨ ਲੱਗ ਜਾਂਦੇ। ਅਤੇ ਕਨੈਕਟਡ ਆਪਾਂ ਉਦੋਂ ਹੀ ਰਹਿੰਦੇ ਹਾਂ ਕਿ ਜਦੋਂ ਆਪ ਅਸੀਂ ਉਸ ਚੀਜ਼ ਦਾ ਖੁਦ ਹਿੱਸਾ ਹੋਈਏ। ਤਾਂ ਜਦੋਂ ਗੇਮ ਖੇਡਣਗੇ ਤਾਂ ਉਦੋਂ ਪੂਰੀ ਤਰ੍ਹਾਂ ਉਹ 100% ਉਸ ਗੇਮ ਦੇ ਵਿੱਚ ਆਪ ਹੀ ਇਨਵੋਲਵ ਹੋਣਗੇ।
ਇਹ ਗੇਮ ਦਾ ਤਰੀਕਾ ਕਿਸ ਤਰ੍ਹਾਂ, ਜਿਵੇਂ ਸੀੜੀ ਆ, ਸੱਪ ਆ, ਕਿਸ ਤਰ੍ਹਾਂ ਇਹ ਸਮਝਾਉਣ ਦੀ ਕੋਸ਼ਿਸ਼ ਕੀਤੀ, ਬਹੁਤ ਬੈਨੀਫਿਟ ਵੀ ਇਸ ਗੇਮ ਨੂੰ ਮਿਲਿਆ ਵਾ?
ਹਾਂਜੀ, ਇਹ ਗੇਮ ਨੂੰ ਅਸੀਂ ਬਣਾਇਆ ਅਤੇ ਇਹ ਗੇਮ ਦੇ ਬਣਾਉਣ ਦੇ ਪਿੱਛੇ ਸਾਡੀ ਕਾਫੀ ਜਿਹੜੀ ਹੈਗੀ ਪ੍ਰੋਫੈਸਰਾਂ ਦੀ ਟੀਮ ਵੀ ਸਾਡੇ ਨਾਲ ਜੁੜੀ ਸੀ। ਯੂਨੀਵਰਸਿਟੀ ਦੇ ਜਿਹੜੇ ਪ੍ਰੋਫੈਸਰ ਸਾਹਿਬਾਨ ਸੀਗੇ, ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੀ ਝੋਨੇ ਵਾਲੀ ਗੇਮ ਹੈ ਜੀ, ਇਹਦੇ ਵਿੱਚ ਹੁਣ ਜਿਵੇਂ 2 ਨੰਬਰ 'ਤੇ ਲਿਖਿਆ ਹੋਇਆ ਕਿ ਸਿੱਧੀ ਬਿਜਾਈ ਲਈ ਜੂਨ ਦਾ ਜਿਹੜਾ ਹੈਗਾ ਪਹਿਲਾ 15ਵਾਂ ਢੁਕਵਾਂ। ਹੁਣ ਜੇ ਅਸੀਂ ਸਿੱਧੀ ਬਿਜਾਈ ਜਦੋਂ ਅਸੀਂ ਕਹਿੰਦੇ ਹਾਂ ਕਿ ਝੋਨੇ ਦੀ ਕਰਨੀ ਆ, ਤਾਂ 1 ਤੋਂ 15 ਜੂਨ ਹੈ ਜਿਹੜਾ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਕੀਤਾ ਸਮਾਂ। ਜੇ ਅਸੀਂ ਉਸ ਸਮੇਂ ਦੇ ਵਿੱਚ ਵਿੱਚ ਹੀ ਜਿਹੜੀ ਅਸੀਂ ਆਪਦੀ ਜਦੋਂ ਜਿਹੜੀ ਹੈਗੀ ਝੋਨੇ ਦੀ ਸਿੱਧੀ ਬਿਜਾਈ ਕਰ ਦੇਵਾਂਗੇ, ਤਾਂ ਅਸੀਂ 2 ਤੋਂ ਸਿੱਧਾ 38ਵੇਂ ਨੰਬਰ 'ਤੇ ਜਿਹੜਾ ਹੈਗਾ ਅਸੀਂ ਚਲੇ ਜਾਵਾਂਗੇ। ਤਾਂ ਇਹ ਚੀਜ਼ ਬੜੀ ਜ਼ਰੂਰੀ ਹੈ ਕਿ ਜਿੰਨੀ ਜਿਹੜੀ ਚੀਜ਼ ਜਿੰਨੀ ਜ਼ਿਆਦਾ ਲਾਭਦਾਇਕ ਹੈ ਜੀ, ਜਿੰਨੀ ਜ਼ਿਆਦਾ ਅਸੀਂ ਜਿਹੜਾ ਹੈਗਾ ਫਸਲ ਲਈ ਜਿਹੜੀ ਉਹ ਕਹਿ ਦਈਏ ਆਪਾਂ ਢੁਕਵੀਂ ਆ, ਉਨਾ ਜ਼ਿਆਦਾ ਹੀ ਪੌੜੀ ਦਾ ਜਿਹੜਾ ਹੈਗਾ ਆਪਾਂ ਡਿਸਟੈਂਸ ਰੱਖਿਆ, ਉਨੀ ਜ਼ਿਆਦਾ ਲੰਬਾਈ ਰੱਖੀ ਹੈ। ਹੁਣ ਜਿਵੇਂ ਅਸੀਂ ਗੱਲ ਕਰੀਏ ਕਿ ਜੇ ਅਸੀਂ 87ਵੇਂ ਨੰਬਰ 'ਤੇ ਸੱਪ ਦੀ ਗੱਲ ਕਰੀਏ ਜੀ, ਤਾਂ ਇੱਥੇ ਲਿਖਿਆ ਹੋਇਆ ਕਿ ਜ਼ਿਆਦਾ ਬੀਜ ਦੀ ਵਰਤੋਂ। ਜੇ ਅਸੀਂ ਬੀਜ ਹੀ ਜ਼ਿਆਦਾ ਪਾ ਤਾ, ਤਾਂ ਕਈ ਸ਼ਾਇਦ ਕਿਸਾਨ ਵੀਰ ਭਰਾ ਸੋਚਦੇ ਹੋਣਗੇ ਕਿ ਇਹ ਕੋਈ ਏਡੀ ਵੱਡੀ ਗੱਲ ਨਹੀਂ ਕਿ ਬਾਹਲਾ ਨੁਕਸਾਨ, ਮਤਲਬ ਥੋੜ੍ਹਾ ਜਿਹਾ ਨੁਕਸਾਨ ਹੀ ਹੋਏਗਾ, ਬਾਹਲਾ ਨਹੀਂ ਹੋਏਗਾ। ਪਰ ਜੇ ਤੁਸੀਂ ਦੇਖ ਸਕਦੇ ਹੋ ਕਿ ਸੱਪ ਹੈ ਜਿਹੜਾ ਉਹ 87 ਤੋਂ ਸ਼ੁਰੂ ਹੋ ਕੇ ਥੱਲੇ 36 'ਤੇ ਡੇਗ ਦੇਗਾ, ਕਿ ਜੇ ਅਸੀਂ ਸਿੱਧੀ ਬਿਜਾਈ ਕਰਕੇ ਵੀ 38 'ਤੇ ਆਵਾਂਗੇ, ਪਰ ਨੁਕਸਾਨ ਇੰਨਾ ਹੋ ਜਾਊਗਾ ਕਿ ਅਸੀਂ ਪਿੱਛੇ ਹੀ ਹੋ ਜਾਵਾਂਗੇ, ਕਿਉਂਕਿ ਜ਼ਿਆਦਾ ਬੀ ਪਾਉਣ ਨਾਲ ਫਿਰ ਜ਼ਿਆਦਾ ਰੇਹ ਸਪਰੇਅ ਕਰਨੀ, ਉਨਾ ਸਮਾਂ ਖਰਾਬ ਹੋ ਜਾਏਗਾ, ਉਨੀ ਹੀ ਫਸਲ ਵਾਪਸ ਖਰਾਬ ਹੋ ਸਕਦੀ ਹੈ ਜੀ।
ਮਤਲਬ ਓਨਾ ਹੀ ਸਮਾਂ ਤੁਹਾਡਾ ਜਿਹਾ ਖਰਾਬ ਹੋ ਰਿਹਾ ਉਹਦੇ ਨਾਲ। ਇਹੀ ਜਿਹੜੀ America ਦੇ ਜਿਹੜੇ ਵਿਗਿਆਨਿਕ, ਉਹਨਾਂ ਨੂੰ ਬਹੁਤ ਚੀਜ਼ ਪਸੰਦ ਆਈ। ਉਹ ਕਹਿੰਦੇ ਕਿ ਇਹ ਸਮਝਾਉਣਾ ਸੌਖਾ ਵਾ ਅਤੇ ਸਾਡੇ ਜਿਹੜੇ ਉੱਥੇ ਕਰਦੇ ਖੇਤੀਬਾੜੀ, ਉਹਨਾਂ ਨੂੰ ਜਲਦੀ ਖੇਤੀ ਸਮਝ ਆ ਜਾਏਗੀ।
ਹਾਂਜੀ ਹਾਂਜੀ, ਕਿਉਂਕਿ ਉਹ ਜਿਹੜੇ America ਦੇ ਕਿਸਾਨ ਨੇ ਉਹਨੂੰ ਮਤਲਬ ਇਸ ਚਲੋ ਨੋ ਡਾਊਟ ਕਿ ਉਹ ਸਾਡੇ ਨਾਲੋਂ ਡਿਜੀਟਲੀ ਹੋ ਸਕਦਾ ਬਹੁਤ ਜ਼ਿਆਦਾ ਐਡਵਾਂਸ ਹੋਣ, ਕਿ America ਇੱਕ ਡਿਵੈਲਪਡ ਕੰਟਰੀ ਆ, ਉੱਥੇ ਡਿਜੀਟਲ ਦੇ ਸੋਰਸ ਬਹੁਤ ਜ਼ਿਆਦਾ, ਡਿਜੀਟਲ ਲਿਟਰੇਸੀ ਬਹੁਤ ਜ਼ਿਆਦਾ, ਬਟ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਜਦੋਂ ਸਮਝਾਉਣ ਦੀ ਗੱਲ ਆਉਂਦੀ ਹੈ, ਸਿਖਾਉਣ ਦੀ ਗੱਲ ਆਉਂਦੀ ਹੈ, ਤਾਂ ਜਿਹੜਾ ਇਤਿਹਾਸ ਸਾਡੀ ਦੇਸ਼ ਦੇ ਵਿੱਚ 4000 5000 ਸਾਲ ਪੁਰਾਣਾ ਹੈ, ਜਿਵੇਂ ਇਹ ਸੱਪ ਸੀੜੀ ਦਾ ਕੰਸੈਪਟ ਦੀ ਆਪਾਂ ਗੱਲ ਕਰੀਏ ਤਾਂ ਇਹ 1400 ਕੁਛ ਜਿਹੜਾ ਹੈਗਾ ਸੈਂਚਰੀ ਦੇ ਵਿੱਚ ਗਿਆਨਦੇਵ ਵੱਲੋਂ, ਉਹਨਾਂ ਵੱਲੋਂ ਸ਼ੁਰੂ ਹੋਇਆ ਸੀ। ਤਾਂ ਇਸ ਚੀਜ਼ ਲਈ ਸਾਰੇ ਜਿਹੜੇ ਸੱਪ ਸੀੜੀ ਦੇ ਖੇਡ ਲਈ ਸਾਰੇ ਵਾਕਫ ਨੇ, ਅਤੇ ਜਦੋਂ ਅਸੀਂ ਜਿਹੜੀ ਵਾਕਫ ਹੋਈ ਚੀਜ਼ ਦੇ ਥਰੂ ਅਸੀਂ ਜਿਹੜਾ ਹੈਗਾ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਕਿਤੇ ਨਾ ਕਿਤੇ ਉਹ ਵੱਧ ਲਾਭਦਾਇਕ ਹੈ। ਅਤੇ ਇਸ ਗੇਮ ਨੂੰ ਅਸੀਂ ਪੰਜਾਬ ਦੇ ਵਿੱਚ, ਮੱਧਿਆ ਪ੍ਰਦੇਸ਼ ਦੇ ਵਿੱਚ ਅਤੇ ਈਵਨ ਕਿ ਅਸੀਂ ਤੰਜ਼ਾਨੀਆ ਦੇ ਵਿੱਚ ਵੀ ਟੈਸਟ ਕਰ ਚੁੱਕੇ ਹਾਂ ਅਤੇ ਸਾਨੂੰ ਹਾਂਜੀ, ਆ ਜਿਵੇਂ ਪੰਜਾਬੀ ਦੇ ਵਿੱਚ ਆ ਗਈ, ਆਹ ਜਿਹੜੀ ਆ ਹਿੰਦੀ ਦੇ ਲੈਂਗੁਏਜ ਦੇ ਵਿੱਚ ਆ ਗਈ, ਆਹ ਤੰਜ਼ਾਨੀਅਨ ਭਾਸ਼ਾ ਸਵਾਹੀ, ਅਸੀਂ ਇਹ ਉਹਦੇ 'ਚ ਵੀ ਬਣਾ ਕੇ ਇਹਨਾਂ ਨੂੰ ਆਲਰੇਡੀ ਟੈਸਟ ਕਰ ਚੁੱਕੇ ਹਾਂ।
ਇਹਦੀਆਂ ਅਲੱਗ-ਅਲੱਗ ਲੈਂਗੁਏਜ ਦੇ ਵਿੱਚ ਨਾਲ। ਓਕੇ।
ਅਤੇ ਸਾਨੂੰ ਜਿਹੜਾ ਹੈਗਾ ਵੀ ਹਰੇਕ ਕਹਿ ਦਈਏ ਵੀ ਜਿਵੇਂ ਪੰਜਾਬ ਤੋਂ ਵੀ ਬਹੁਤ ਵਧੀਆ ਨਤੀਜੇ ਸਾਹਮਣੇ ਆਏ ਅਤੇ ਮੱਧਿਆ ਪ੍ਰਦੇਸ਼ ਦੇ ਵਿੱਚ ਵੀ ਕਿਸਾਨ ਬਹੁਤ ਖੁਸ਼ ਸੀ, ਅਤੇ ਤੰਜ਼ਾਨੀਆ ਦੇ ਵਿੱਚ ਅਸੀਂ ਤਾਂ ਟੈਸਟ ਕੀਤੀ ਕਿਉਂਕਿ ਉੱਥੇ ਕਿਤੇ ਵੀ Ludo ਦਾ ਆਹ ਸੱਪ ਸੀੜੀ ਦਾ ਇਤਿਹਾਸ ਨਹੀਂ ਮਿਲਦਾ। ਤਾਂ ਸਾਨੂੰ ਸੀਗਾ ਵੀ ਅਸੀਂ ਇੱਕ ਵਾਰੀ ਟੈਸਟ ਉੱਥੇ ਕਰੀਏ ਜਿੱਥੇ ਇਹ ਚੀਜ਼ ਦਾ ਕਿਤੇ ਇਤਿਹਾਸ ਦੇ ਵਿੱਚ ਵਰਣਨ ਹੀ ਨਹੀਂ। ਅਤੇ ਉੱਥੇ ਜਦੋਂ ਅਸੀਂ ਨਤੀਜਿਆਂ ਵੱਲ ਵੇਖਿਆ ਤਾਂ ਲਗਭਗ 50 ਤੋਂ 60% ਜਿਹੜੇ ਕਿਸਾਨ ਸੀ ਉਹਨਾਂ ਦੇ ਨੌਲੇਜ ਦੇ ਵਿੱਚ ਹੈ ਜਿਹੜਾ ਜਾਣਕਾਰੀ ਦੇ ਵਿੱਚ ਵਾਧਾ।
ਇਹ ਕਿਹੜੀ ਫਸਲ ਜਿਹੜੀ ਤੰਜ਼ਾਨੀਆ ਦੇ ਵਿੱਚ ਜਿਹੜੀ ਉੱਥੇ ਕੀਤਾ ਸੀ ਐਕਸਪੈਰੀਮੈਂਟ?
ਇਹ ਅਸੀਂ ਲਾਇਆ ਜੀ ਨਰਮਾ, ਇਹ ਨਰਮੇ ਵਾਸਤੇ ਬਣਾਈ। ਉੱਥੇ ਔਰਗੈਨਿਕ ਕਾਟਨ ਬਹੁਤ ਜ਼ਿਆਦਾ ਹੁੰਦੀ ਹੈ, ਤਾਂ ਔਰਗੈਨਿਕ ਕਾਟਨ ਦੇ ਜਿਹੜੇ ਹੈਗੇ ਆ ਵੀ ਪ੍ਰਿੰਸੀਪਲਸ ਨੂੰ, ਪ੍ਰੋਸੀਜਰਸ ਨੂੰ ਧਿਆਨ ਰੱਖ ਕੇ ਅਸੀਂ ਫਿਰ ਇਹ ਨਰਮੇ ਦੀ ਜਿਹੜੀ ਹੈਗੀ ਹੈ Ludo ਬਣਾਈ ਜੀ।
ਓਕੇ। ਇਹ America ਤੱਕ ਕਿਸ ਤਰ੍ਹਾਂ ਗੱਲ ਪਹੁੰਚੀ, ਉਹਨਾਂ ਨੂੰ ਕਿਸ ਤਰ੍ਹਾਂ ਇਹ ਪਸੰਦ ਆਈ, ਤੁਹਾਨੂੰ ਸੱਦਾ ਪੱਤਰ ਭੇਜਤਾ ਉਹਨਾਂ ਨੇ?
ਇਸ ਸਾਲ ਮਾਰਚ ਦੇ ਵਿੱਚ ਜਦੋਂ ਕਿਸਾਨ ਮੇਲਾ ਯੂਨੀਵਰਸਿਟੀ ਵੱਲੋਂ ਜਿਵੇਂ ਹਰ ਸਾਲ ਦੀ ਤਰ੍ਹਾਂ ਲਗਾਇਆ ਗਿਆ, ਤਾਂ ਉਹ ਇਸ ਵਾਰੀ ਜਿਹੜਾ ਹੈਗਾ ਕਿ ਕਿਸਾਨ ਮੇਲਾ ਉਹ ਉਹਨਾਂ ਦਾ ਸੀਗਾ, ਕਿਉਂਕਿ ਅਮਰੀਕਾ ਆਪਾਂ ਕਹਿ ਦਈਏ ਕਿ ਚਲੋ ਇੱਕ ਡਿਵੈਲਪਡ ਕੰਟਰੀ, ਆਪਾਂ ਨੂੰ ਇਹ ਲੱਗਦਾ ਕਿ ਹਾਂ ਬਹੁਤ ਉਹ ਤਾਂ ਸਾਡੇ ਤੋਂ ਅੱਗੇ ਨਿਕਲੇ ਹੋਣਗੇ, ਪਰ ਜਿਵੇਂ ਅਸੀਂ ਗੱਲ ਕਹੀਏ ਕਿ ਸਾਡਾ ਭਾਰਤ ਵੀ ਕਿਸੇ ਨਾਲੋਂ ਘੱਟ ਨਹੀਂ, ਤਾਂ ਉਹ ਬੜੇ ਖੁਸ਼ ਹੋਏ। ਉਹਨਾਂ ਨੂੰ ਇਹ ਸੀਗਾ ਕਿ ਉੱਥੋਂ ਦੇ ਕਿਸਾਨਾਂ ਨੂੰ ਇਸ ਚੀਜ਼ ਬਾਰੇ ਕੋਈ ਆਈਡੀਆ ਨਹੀਂ ਕਿ ਕਿਵੇਂ ਕਿਸਾਨ ਮੇਲਿਆਂ ਨਾਲ, ਨਾਟਕਾਂ ਨਾਲ ਅਸੀਂ ਜਿਹੜੀ ਜਾਣਕਾਰੀ ਦੇ ਸਕਦੇ। ਉਹਨਾਂ ਲਈ ਜਿਹੜੇ ਨਾਟਕ ਨੇ ਉਹ ਬਸ ਇੱਕ ਜਿਵੇਂ ਕੋਈ ਕਹਾਣੀ ਲੈ ਕੇ ਕੋਈ ਨਾਟਕਕਾਰ ਨੇ ਕੋਈ ਲਿਖਤਾ, ਨਾਵਲ 'ਤੇ ਨਾਟਕ ਬਣਾ ਤਾ ਜਾਂ ਕੋਈ ਇਕਾਂਗੀ ਹੈ ਨਾ ਜਿਵੇਂ ਉਵੇਂ ਬਣਾ ਤਾ, ਬਟ ਜਾਣਕਾਰੀ ਸਾਇੰਸ ਵਾਲੀ, ਉਹ ਵੀ ਖੇਤੀਬਾੜੀ ਵਾਲੀ, ਕਿਵੇਂ ਕਿਸਾਨਾਂ ਤੱਕ ਪਹੁੰਚ ਸਕਦੀ ਹੈ? ਤਾਂ ਉਸ ਦੇ ਤਹਿਤ ਕੈਲੀਫੋਰਨੀਆ ਸਟੇਟ ਯੂਨੀਵਰਸਿਟੀ ਵੱਲੋਂ ਕੁਝ ਪ੍ਰੋਫੈਸਰ ਅਤੇ ਸਟੂਡੈਂਟਸ ਜਿਹੜੇ ਇਸ ਮਾਰਚ ਦੇ ਵਿੱਚ ਆਪਣੇ ਕੋਲ ਇੱਥੇ PAU ਆਏ ਸੀਗੇ ਜੀ, ਅਤੇ ਉਹਨਾਂ ਨੇ ਜਦੋਂ ਇਸ ਚੀਜ਼ ਬਾਰੇ ਉਹਨਾਂ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਜਦੋਂ ਮੇਰੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੂੰ ਇਹ ਚੀਜ਼ ਕਾਫੀ ਮਤਲਬ ਉਹਨਾਂ ਲਈ ਇੱਕ ਉਹ ਹੋਇਆ ਕਿ ਯਾਰ ਕਿਉਂ ਨਾ ਅਸੀਂ ਇਸ ਚੀਜ਼ ਨੂੰ ਸਾਡੇ ਕੈਲੀਫੋਰਨੀਆ ਦੇ ਜਿਹੜੇ ਕਿਸਾਨ ਨੇ ਉਹਨਾਂ ਤੱਕ ਵੀ ਇਹ ਚੀਜ਼ ਨੂੰ ਅਸੀਂ ਲੈ ਕੇ ਜਾਈਏ, ਕਿਉਂਕਿ ਇਹ ਚੀਜ਼ ਬਾਰੇ ਉਹਨਾਂ ਨੂੰ ਪਤਾ ਨਹੀਂ ਅਤੇ ਉਹਨਾਂ ਲਈ ਇਹ ਚੀਜ਼ ਬੜੀ ਵਧੀਆ ਹੋਏਗੀ। ਅਤੇ ਪ੍ਰੋਫੈਸਰਾਂ ਨੂੰ ਇਹ ਚੀਜ਼ ਬੜੀ ਪਸੰਦ ਆਈ। ਅਤੇ ਫਿਰ ਉਹਨਾਂ ਨਾਲ ਜਦੋਂ ਮੈਂ ਆਪਣੀ PhD ਦੀ ਆਪਣਾ ਗੱਲ ਕਰ ਰਿਹਾ ਸੀ ਕਿ ਮੇਰੀ ਸਟੱਡੀ ਦੇ ਵਿੱਚ ਕੁਛ ਇਸ ਤਰੀਕੇ ਨਾਲ ਹੈਗਾ ਜੀ ਕਿ ਮੈਂ ਸਿਰਫ Ludo ਹੀ ਨਹੀਂ ਬਲਕਿ ਮੈਂ ਜਿਵੇਂ ਸਾਇੰਟੀਫਿਕ ਸੌਂਗਸ ਵੀ ਬਣਾ ਰਿਹਾ, ਜਿੰਗਲਸ ਵੀ ਬਣਾ ਰਿਹਾ, ਈ ਮੋਡਿਊਲ ਵੀ ਬਣਾ ਰਿਹਾ। ਤਾਂ ਉਹਨਾਂ ਨੂੰ ਇਹ ਚੀਜ਼ ਇੰਨੀ ਕੁ ਜ਼ਿਆਦਾ ਪਸੰਦ ਆਈ ਕਿ ਉਹਨਾਂ ਨੇ ਮੈਨੂੰ ਜਿਹੜਾ ਹੈਗਾ ਕੈਲੀਫੋਰਨੀਆ ਦੇ ਵਿੱਚ ਇਨਵਾਈਟ ਕੀਤਾ ਕਿ ਤੁਸੀਂ ਇੱਥੇ ਆ ਕੇ ਜਿਹੜੀ ਆਪਦੀ ਅਗਲੀ ਰਿਸਰਚ ਹੈ ਜਿਹੜੀ ਉਹ ਇੱਥੇ ਕਰੋ ਜੀ।
ਯਾਨੀ ਉੱਥੇ ਵੀ ਹੁਣ ਇੱਕ Ludo ਤਿਆਰ ਕੀਤੀ ਜਾਵੇਗੀ, ਉੱਥੇ ਸਰਚ ਦੇ ਹਿਸਾਬ ਨਾਲ ਕਿਸ ਤਰ੍ਹਾਂ ਇਹ ਕੰਮ ਕਰਨਾ ਉਹ ਸਮਝਾਇਆ ਜਾਵੇਗਾ ਉਹਨਾਂ ਨੂੰ।
ਹਾਂਜੀ, ਉੱਥੇ Ludo ਵੀ ਤਿਆਰ ਕੀਤੀ ਜਾਏਗੀ, ਸਾਇੰਟੀਫਿਕ ਸੌਂਗਸ ਵੀ ਕੀਤੇ ਜਾਣਗੇ, ਜਿੰਗਲਸ ਵੀ, ਈ ਮੋਡਿਊਲ ਵੀ, ਅਤੇ ਪੰਜ ਭਾਸ਼ਾਵਾਂ ਦੇ ਵਿੱਚ ਮੇਰੇ ਹੁਣੇ ਬਣਨਗੇ, ਜਿਵੇਂ ਇੰਗਲਿਸ਼, ਹਿੰਦੀ, ਪੰਜਾਬੀ, ਮੈਕਸੀਕਨ ਅਤੇ ਇਟਾਲੀਅਨ, ਕਿਉਂਕਿ ਅਮਰੀਕਾ ਦੀ ਜਿਹੜੀ ਕੈਲੀਫੋਰਨੀਆ ਵੈਲੀ ਆ ਉੱਥੇ ਮੈਕਸੀਕਨ ਅਤੇ ਇਟਾਲੀਅਨ ਵੀ ਜਿਹੜੇ ਹੈਗੇ ਆ ਕੁਛ ਕਿਸਾਨ ਬੋਲਦੇ ਨੇ, ਤਾਂ ਉਹਨਾਂ ਲਈ ਵੀ ਅਸੀਂ ਜਿਹੜਾ ਹੈਗਾ ਅੱਡ ਅੱਡ ਉਸ ਭਾਸ਼ਾਵਾਂ ਦਾ ਮਤਲਬ ਮੱਦੇਨਜ਼ਰ ਰੱਖ ਕੇ ਅਸੀਂ ਜਿਹੜਾ ਇਹ ਪੰਜ ਚਾਰ ਚੀਜ਼ਾਂ ਇਹ ਤਿਆਰ ਕਰਾਂਗੇ ਪੰਜ ਭਾਸ਼ਾਵਾਂ ਦੇ ਵਿੱਚ ਹੀ।
ਜਿਵੇਂ ਤੁਸੀਂ ਦੱਸਿਆ ਕਿ ਇਹ ਮਾਰਚ ਦੇ ਵਿੱਚ ਇੱਥੇ ਆਏ ਸੀ, ਵਿਜ਼ਿਟ ਕੀਤਾ ਸੀਗਾ, ਉਸ ਤੋਂ ਬਾਅਦ ਇਹ ਕਿੰਨੀ ਦੇਰ ਬਾਅਦ ਤੁਹਾਨੂੰ ਸੱਦਾ ਪੱਤਰ ਜਿਹੜਾ ਵਾ America ਨੇ ਭੇਜਿਆ ਹੈ?
ਮਾਰਚ ਦੇ ਵਿੱਚ ਜਦੋਂ ਆਏ ਜੀ, ਉਦੋਂ ਬਾਅਦ ਸਾਡੀ ਨਿਰੰਤਰ ਅਸੀਂ ਜ਼ੂਮ ਮੀਟਿੰਗਸ ਅਤੇ ਈਮੇਲਸ ਦੇ ਥਰੂ ਇੱਕ ਦੂਜੇ ਨਾਲ ਸਾਡੀ ਗੱਲਬਾਤ ਚੱਲਦੀ ਰਹੀ ਜੀ। ਫਿਰ ਪੰਜਾਬ ਖੇਤੀਬਾੜੀ ਯੂਨੀਵਰਸਿਟੀ, ਜਿਹਦੇ ਕਰਕੇ ਹੀ ਮੈਨੂੰ ਇਹ ਕਹਿੰਦਾ ਜੀ ਮੈਨੂੰ ਮੌਕਾ ਮਿਲਿਆ ਇਹ ਚੀਜ਼ ਕਰਨ ਦਾ, ਤਾਂ ਮੈਂ ਮਤਲਬ ਸਭ ਤੋਂ ਪਹਿਲਾਂ ਤਾਂ ਉਸ ਯੂਨੀਵਰਸਿਟੀ ਦਾ ਹੀ ਧੰਨਵਾਦ ਕਰੂੰਗਾ। ਅਤੇ ਫਿਰ ਉਹਨਾਂ ਨੇ ਸਾਡੇ VC sir ਨਾਲ ਇਸ ਚੀਜ਼ ਬਾਰੇ ਗੱਲ ਕੀਤੀ। ਉਹਨਾਂ ਨੇ ਇੱਕ ਈਮੇਲ ਲਿਖੀ ਸੀ ਸਾਡੇ VC sir ਨੂੰ ਕਿ ਇਸ ਤਰੀਕੇ ਨਾਲ ਇੱਕ PhD student ਹੈ ਜਿਹੜਾ ਜਿਹੜਾ ਇਸ ਚੀਜ਼ 'ਤੇ ਕੰਮ ਕਰ ਰਿਹਾ ਅਤੇ ਅਸੀਂ ਇਹਨੂੰ ਜਿਹੜਾ ਹੈਗਾ ਆਪਦੇ ਕੈਲੀਫੋਰਨੀਆ ਲਈ ਇਨਵਾਈਟ ਕਰਨਾ ਚਾਹੁੰਦੇ ਹਾਂ। ਤਾਂ ਸਾਡੇ VC sir ਜਿਹੜੇ ਹੈਗੇ ਉਹ ਬੜੇ ਨਾਈਸ ਨੇ। ਉਹਨਾਂ ਨੇ ਮਤਲਬ ਉਹਨਾਂ ਨੂੰ ਹੋਇਆ ਕਿ ਬੱਚਾ ਮਿਹਨਤ ਕਰ ਰਿਹਾ, ਕੋਈ ਨਵਾਂ ਪ੍ਰੋਜੈਕਟ ਹੈ, ਅਤੇ ਬਿਲਕੁਲ ਉਹਨਾਂ ਨੇ ਜਿਹੜਾ ਹੈਗਾ ਹਾਂ ਦਾ ਹੁੰਗਾਰਾ ਭਰਿਆ ਜੀ। ਫਿਰ ਉਹ ਤੋਂ ਬਾਅਦ ਇੱਕ ਪ੍ਰੋਪਰ ਚੈਨਲ ਜਿਵੇਂ ਹੋਇਆ ਕਿ ਕਿਉਂਕਿ ਮੈਨੂੰ ਲੱਗਦਾ ਕਿ VC sir ਨੂੰ ਇਹ ਸੀਗਾ ਕਿ ਬੱਚੇ ਨੂੰ ਕਿਸੇ ਤਰੀਕੇ ਦੀ ਕੋਈ ਪੇਪਰ ਵਰਕ 'ਚ ਪ੍ਰੋਬਲਮ ਨਾ ਆਵੇ, ਤਾਂ ਉਹਨਾਂ ਨੇ ਇੱਕ ਪ੍ਰੋਪਰ ਚੈਨਲ ਜਿਹੜਾ ਸੈਟਅਪ ਕਰਕੇ ਫਿਰ ਅਸੀਂ ਉਸ ਪ੍ਰੋਪਰ ਚੈਨਲ ਦੇ ਥਰੂ ਜਿਹੜਾ ਹੈਗਾ ਕੇਸ ਫੋਰਵਰਡ ਕੀਤਾ ਜੀ। ਅਤੇ ਸਾਰੇ ਹੀ ਸਾਡੇ VC sir, ਸਾਡੇ dean sir, head of department ਸਾਡੇ ਅਤੇ ਖਾਸ ਕਰਕੇ ਮੇਰੇ major advisor doctor Anil Sharma sir, ਉਹਨਾਂ ਨੇ ਬੜੇ ਸਮੂਥਲੀ ਹੈ ਜਿਹੜਾ ਮਤਲਬ ਬਿਨਾਂ ਕਿਸੇ ਵੀ ਪੜਾਅ 'ਤੇ ਕੋਈ ਰੁਕਾਵਟ ਆਵੇ, ਬੜਾ ਸਮੂਥਲੀ ਸਾਰਾ ਪ੍ਰੋਸੈਸ ਹੋ ਗਿਆ ਜੀ। ਫਿਰ ਉਹ ਤੋਂ ਬਾਅਦ ਕੈਲੀਫੋਰਨੀਆ ਵਾਲੇ, ਉਹਨਾਂ ਨੇ ਤਾਂ ਚਲੋ ਸਰ ਉਹਨਾਂ ਨੇ ਆਪਾਂ ਨੂੰ ਇਨਵਾਈਟ ਕੀਤਾ ਹੀ ਸੀ। ਉੱਧਰ ਡਾਕਟਰ ਗੁਰੀਤਪਾਲ ਬਰਾੜ ਸਰ ਨੇ, ਜਿਨ੍ਹਾਂ ਦੇ ਮੈਂ ਅੰਡਰ ਜਿਹੜੀ ਬਾਕੀ ਦੇ ਰਿਸਰਚ ਆ ਉਹ ਕਰੂੰਗਾ, ਉਹਨਾਂ ਦਾ ਵੀ ਵਿਸ਼ੇਸ਼ ਤੌਰ 'ਤੇ ਧੰਨਵਾਦ, ਕਿਉਂਕਿ ਉਹਨਾਂ ਨੇ ਇੱਕ ਵਿਸ਼ਵਾਸ ਹੈ ਜਿਹੜਾ ਉਹ ਰੱਖਿਆ ਕਿ ਇੱਕ ਟਰਸਟ ਕੀਤਾ ਮੇਰੇ 'ਤੇ ਕਿ ਬੱਚੇ ਦਾ ਜਿਹੜਾ ਪ੍ਰੋਜੈਕਟ ਆ ਉਹ ਵਧੀਆ ਹੋਏਗਾ ਉੱਥੇ ਜਾ ਕੇ।
ਲੱਗਦਾ ਕਿ ਅੱਜ ਇਹ ਮਿਹਨਤ ਰੰਗ ਲਿਆਈ ਆ, ਜਿਹੜੀ ਪਿਛਲੇ ਕਈ ਦਿਨਾਂ ਤੋਂ ਤੁਸੀਂ ਕਈ ਮਹੀਨਿਆਂ ਤੋਂ ਮਿਹਨਤਾਂ ਕਰਦੇ ਪਏ ਸੀ।
ਹਾਂਜੀ, ਬਿਲਕੁਲ ਲੱਗ ਰਿਹਾ ਜੀ ਕਿ ਫਾਈਨਲੀ ਜਿਹੜਾ ਹੈਗਾ ਕਿ ਜਿਹੜੀ ਫਸਲ ਲਾਈ ਸੀ, ਵੀ ਜਿਹੜੀ ਇੱਕ ਨੰਬਰ ਤੋਂ ਸ਼ੁਰੂ ਕੀਤੀ ਸੀ, ਉਹ 100 'ਤੇ ਪਹੁੰਚ ਰਹੀ ਹੈ।
ਹਾਂ, ਮਤਲਬ ਸੱਪ ਸੀੜੀ ਸਹੀ ਚੱਲ ਰਹੀ ਹੈ, ਸੀੜੀ ਸਹੀ ਚੱਲ ਰਹੀ ਤੁਹਾਡੀ।
ਸੀੜੀ ਸਹੀ ਚੱਲ ਰਹੀ ਹੈ ਜੀ, ਕੋਈ ਹਜੇ ਸੱਪ ਨਹੀਂ ਆਇਆ, ਚਲੋ ਪਰਮਾਤਮਾ ਦੀ ਮਿਹਰ ਨਾਲ ਵੀ ਸਹੀ ਸੀੜੀ ਚੜ੍ਹੀ ਜਾ ਰਹੀ ਹੈ ਜੀ ਹਜੇ।
ਸਹੀ ਚਲੀ ਚਲੀ।
ਹਾਂਜੀ,
ਕਿੰਨਾ ਕੁ ਮਾਣ ਹੁਣ ਮਹਿਸੂਸ ਹੋ ਰਿਹਾ ਪਰਿਵਾਰ ਨੂੰ, ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ ਜਦੋਂ ਪਰਿਵਾਰ ਨਾਲ ਗੱਲਬਾਤ ਕੀਤੀ ਤੁਸੀਂ ਕਿ ਇਸ ਤਰ੍ਹਾਂ ਇਹ ਮੌਕਾ ਮਿਲ ਰਿਹਾ ਵੱਡਾ?
ਪਰਿਵਾਰ, ਫਾਦਰ ਮਦਰ ਬਹੁਤ ਖੁਸ਼ ਨੇ ਜੀ, ਸਿਸਟਰ ਬਹੁਤ ਖੁਸ਼ ਨੇ, ਮਤਲਬ ਸਾਰੀ ਫੈਮਿਲੀ, ਰਿਸ਼ਤੇਦਾਰ ਵੀ ਬਹੁਤ ਖੁਸ਼ ਨੇ। ਉਹਨਾਂ ਨੇ ਮਤਲਬ ਪੂਰਾ ਸਪੋਰਟ ਉਹ ਕਰ ਰਹੇ ਆ। ਉਹ ਕਹਿੰਦੇ ਵੀ
ਕਦੇ ਸੋਚਿਆ ਸੀ ਕਿ ਜਾਣ ਦਾ ਕਿ ਉੱਥੇ ਸਬਬ ਸੀਗਾ?
ਨਾ ਨਾ ਨਾ, ਮੈਂ ਕਦੇ ਨਹੀਂ ਸੋਚਿਆ ਸੀ। ਮੈਨੂੰ ਸੀਗਾ ਕਿ ਚਲੋ ਠੀਕ ਹੈ, ਕੁਛ ਬਣਾ ਤਾ ਠੀਕ ਹੈ, ਪੰਜਾਬ ਦੇ ਵਿੱਚ ਵੀ ਪੰਜਾਬ ਦੇ ਕਿਸਾਨਾਂ ਲਈ ਫਾਇਦਾ ਹੋ ਗਿਆ, ਚਲੋ ਠੀਕ ਹੈ ਵੀ ਪੰਜਾਬ 'ਚ ਜੰਮੇ ਪਲੇ ਹੈ ਅਤੇ ਪੰਜਾਬ ਦੀ ਮਿੱਟੀ ਲਈ ਜਿਹੜਾ ਕਰਜ਼ਾ ਉਹ ਦੇਣਾ ਹੀ ਦੇਣਾ, ਅਤੇ ਪੰਜਾਬ ਦੇ ਕਿਸਾਨਾਂ ਲਈ ਬਣਾ ਕੇ ਚਲੋ ਵੀ ਠੀਕ ਹੈ। ਬਟ ਜਿਹੜੇ ਮੇਰੇ major advisor doctor Anil Sharma sir, ਜਿਵੇਂ ਮੈਂ ਦੱਸਿਆ ਜੀ, ਉਹਨਾਂ ਨੇ ਹੀ ਮਤਲਬ ਕਿਹਾ ਕਿ ਆਪਾਂ ਯਾਰ ਇਸ ਚੀਜ਼ ਨੂੰ ਆਪਾਂ ਵੱਡੇ ਲੈਵਲ 'ਤੇ ਲੈ ਕੇ ਜਾਣਾ, ਆਪਾਂ ਇਹਨੂੰ ਇੱਥੇ ਸੀਮਤ ਨਹੀਂ ਰੱਖਣਾ, ਅਤੇ ਉਹਨਾਂ ਦੇ ਮਾਰਗਦਰਸ਼ਨ ਦੇ ਹੇਠ ਹੀ ਫਿਰ ਅਸੀਂ ਜਿਹੜੀ ਇਹ ਚੀਜ਼ ਨੂੰ ਅੱਗੇ ਵਧਾਇਆ ਜੀ।
ਹੋਰ ਕਿਹੜੇ ਕਿਹੜੇ ਦੇਸ਼ ਸੰਪਰਕ ਦੇ ਵਿੱਚ ਨੇ Ludo ਨੂੰ ਲੈ ਕੇ? ਜਿਹੜੀ ਤੁਹਾਡੀ Ludo ਆ ਪੰਜਾਬ ਤੋਂ ਬਾਹਰ ਚਲੀ ਗਈ, ਹਰਿਆਣਾ ਚਲੀ ਗਈ, ਹਿਮਾਚਲ ਆਵਾਜ਼ ਆ ਰਹੀ ਹੈ ਇਹਦੀ, ਹੈ ਨਾ? ਹੋਰ ਕਿਹੜੀ ਕੰਟਰੀਆਂ ਜਿਹੜੀਆਂ ਕਹਿ ਰਹੀਆਂ ਕਿ ਅਸੀਂ ਇਹ ਕੰਮ ਕਰਨਾ ਚਾਹੁੰਦੇ ਹਾਂ ਇੱਥੇ?
ਦੇਖੋ ਜੀ, PAU ਜਿਹੜੀ ਹੈਗੀ ਆਪਾਂ ਕਹਿ ਦਈਏ ਕਿ ਬਹੁਤ ਹੀ ਬਿਹਤਰੀਨ ਖੇਤੀਬਾੜੀ ਯੂਨੀਵਰਸਿਟੀ ਇੰਡੀਆ ਦੇ ਵਿੱਚ ਤਾਂ ਪਹਿਲੀ ਇਹ ਨੰਬਰ 'ਤੇ ਹੀ ਇਹ ਆਉਂਦੀ ਹੈ, ਅਤੇ ਇਹਦੇ 'ਚ ਸਾਡੀ ਯੂਨੀਵਰਸਿਟੀ ਦਾ ਵੱਖ ਵੱਖ ਕੰਟਰੀਆਂ ਦੀਆਂ ਯੂਨੀਵਰਸਿਟੀਆਂ ਨਾਲ MOU sign ਹੁੰਦੇ ਰਹਿੰਦੇ ਆ। ਅਤੇ ਹੁਣ ਇਹ Ludo ਨੂੰ ਲੈ ਕੇ ਸਾਡੇ ਨਾਲ ਜੀ ਇੱਕ ਜਿਵੇਂ ਤੰਜ਼ਾਨੀਆ ਕੰਮ ਕਰ ਰਹੀ ਹੈ, ਇੱਕ ਸਾਡੇ ਨਾਲ ਪ੍ਰੋਫੈਸਰ ਸਰ ਜੁੜੇ ਨੇ ਸਵਿਟਜ਼ਰਲੈਂਡ ਤੋਂ, ਉਹ ਵੀ ਇਸ Ludo ਨਾਲ, ਉਹ ਤੰਜ਼ਾਨੀਆ ਜਦੋਂ ਅਸੀਂ ਇਸ Ludo ਨੂੰ ਉੱਥੇ ਤੰਜ਼ਾਨੀਆ ਲੈ ਕੇ ਗਏ ਤਾਂ ਉਦੋਂ ਸਾਡੇ ਨਾਲ ਇਸ ਪ੍ਰੋਜੈਕਟ ਦੇ ਹੀ ਸਰ ਹਿੱਸਾ ਸੀਗੇ। ਅਤੇ ਸਾਡੇ ਨਾਲ ਜਿਵੇਂ ਆਪਾਂ ਕਹਿ ਦਈਏ ਜੀ ਫਰਾਂਸ ਦੇ ਵੀ ਹੈਗੇ ਨੇ, ਕੀਨੀਆ ਵੀ ਜਿਹੜੀ ਇੱਕ ਕੰਟਰੀ ਆ ਉੱਥੇ ਵੀ ਸਾਡਾ ਹੁਣ ਇੱਕ ਕੰਬੋਡੀਆ ਨਾਲ ਸਾਡਾ MOU sign ਹੋਊਗਾ, ਤਾਂ ਮਤਲਬ ਫੈਲ ਰਹੀ ਆ ਹੌਲੀ ਹੌਲੀ ਸਾਡੀ Ludo ਜੀ।
ਹੌਲੀ ਹੌਲੀ ਫੈਲ ਰਹੀ ਆ।
ਹਾਂਜੀ।
ਇਹ ਮੈਨੂੰ ਲੱਗਦਾ ਯੂਨੀਵਰਸਿਟੀ ਤੁਸੀਂ ਪਹਿਲੇ ਸਟੂਡੈਂਟ ਹੋਵੋਗੇ ਜਿਹੜੀ ਇਹ ਇੱਥੇ ਜਾ ਕੇ ਵਿਗਿਆਨਿਕਾਂ ਨੂੰ, ਜਿਹੜੇ ਉੱਥੇ ਦੇ ਕਿਸਾਨਾਂ ਨੂੰ ਸਮਝਾਉਂਗੇ ਜਾ ਕੇ ਕਿ ਇੱਥੇ ਤੁਸੀਂ ਕਿਸ ਤਰ੍ਹਾਂ ਖੇਤੀਬਾੜੀ ਕਰ ਸਕਦੇ ਹੋ, ਹੈ ਨਾ?
ਹਾਂਜੀ, ਯੂਨੀਵਰਸਿਟੀ ਵੱਲੋਂ ਮੈਂ ਪਹਿਲਾ ਸਟੂਡੈਂਟ ਹਾਂ ਜੀ ਜਿਹੜਾ ਰਿਸਰਚ ਪਰਪਸ ਲਈ ਉੱਧਰ ਇਨਵਾਈਟ ਹੋ ਕੇ ਆਪਦੀ ਜਿਹੜੀ ਅਗਲੀ ਰਿਸਰਚ ਉੱਥੇ ਕਰੇਗਾ ਜੀ।
ਇਹ ਕਿੰਨੇ ਕੁ ਮਹੀਨੇ ਦਾ ਜਿਹੜਾ ਪ੍ਰੋਸੈਸ ਰਹੇਗਾ ਹੁਣ ਤੁਹਾਡਾ, ਜਿਹੜਾ ਤੁਸੀਂ ਜਾ ਰਹੇ ਹੋ, ਕਦੋਂ ਜਾ ਰਹੇ ਹੋ?
ਮੈਂ ਜੀ ਫਰਵਰੀ ਦੇ ਵਿੱਚ ਜਾਊਂਗਾ ਅਤੇ ਮੇਰਾ ਇਹ ਜਿਹੜਾ ਹੈਗਾ ਇਹ 3 ਮਹੀਨੇ ਦਾ ਪ੍ਰੋਸੈਸ ਹੈ ਜੀ, ਵੀ 3 ਮਹੀਨੇ ਮੈਂ ਉੱਧਰ ਰਿਸਰਚ ਕਰਕੇ ਅਤੇ ਫਿਰ ਇੱਥੇ ਵਾਪਸ ਆਊਂਗਾ ਜੀ।
ਅਤੇ ਉਸ ਤੋਂ ਬਾਅਦ ਫਿਰ ਕੀ ਪਲੈਨਿੰਗ ਹੈਗੀ ਤੁਹਾਡੀ, ਉੱਥੇ ਜਾ ਕੇ ਕਿਸ ਤਰ੍ਹਾਂ ਦੀ ਤਿਆਰੀ ਜਿਹੜੀ ਤੁਸੀਂ ਸ਼ੁਰੂ ਕਰ ਲਈ ਹੈ ਕਿ ਉਹ ਕਰਾਂਗੇ ਤਿਆਰੀ ਜਾ ਕੇ ਉੱਥੇ?
ਉੱਧਰ ਜਾਣ ਵਾਸਤੇ ਜੀ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਮੈਂ ਸਾਇੰਟੀਫਿਕ ਸੌਂਗਸ ਅਤੇ ਜਿੰਗਲਸ, ਈ ਮੋਡਿਊਲਸ ਅਤੇ Ludo, ਇਹ ਚਾਰ ਚੀਜ਼ਾਂ ਲੈ ਕੇ ਜਾਊਂਗਾ। ਉਹਨਾਂ 'ਚੋਂ ਮੇਰੇ ਸਾਇੰਟੀਫਿਕ ਸੌਂਗਸ, ਜਿੰਗਲਸ ਆ ਜਿਹੜੇ ਉਹ ਤਿਆਰ ਹੋ ਚੁੱਕੇ ਨੇ, Ludo ਵੀ ਫਾਈਨਲ ਸਟੇਜ 'ਤੇ ਹੈ।
ਉੱਥੇ ਦੀ ਲੈਂਗੁਏਜ ਦੇ ਹਿਸਾਬ ਨਾਲ ਕਿਹੜੀ ਲੈਂਗੁਏਜ?
ਹਾਂਜੀ, ਜਿਵੇਂ ਇੰਗਲਿਸ਼ ਹੋ ਗਈ, ਮੈਕਸੀਕਨ, ਇਟਾਲੀਅਨ, ਉਹ ਜਿਹੜੀਆਂ ਤਿੰਨ ਲੈਂਗੁਏਜਿਸ ਆ ਉਹ ਖਾਸ ਤੌਰ 'ਤੇ ਉੱਧਰ ਵਾਸਤੇ ਰੱਖੀਆਂ।
ਓਕੇ।
ਕੰਟੈਂਟ ਸੇਮ ਹੋਏਗਾ, ਆਪਾਂ ਬਸ ਲੈਂਗੁਏਜ ਕਰਕੇ ਉਹ ਉਹਨਾਂ ਨੂੰ ਟਰਾਂਸਲੇਟ ਕਰ ਲਾਂਗੇ ਅਤੇ ਉਸ ਤਰੀਕੇ ਨਾਲ ਹੀ ਬਣਾਉਣ ਦੀ ਕੋਸ਼ਿਸ਼ ਹੋ ਰਹੀ ਹੈ ਕਿ ਜਿਹੜਾ ਉੱਧਰਲੀਆਂ ਸਮੱਸਿਆਵਾਂ ਜਾਂ ਉੱਧਰਲੀ ਜਾਣਕਾਰੀ ਨੂੰ ਹੀ ਅਸੀਂ ਜਿਹੜਾ ਹੈਗਾ ਮੱਦੇਨਜ਼ਰ ਰੱਖ ਕੇ ਕਰ ਸਕੀਏ। ਅਤੇ ਜਿਹੜੇ ਸਾਡੇ ਗਾਣੇ ਬਣ ਚੁੱਕੇ ਨੇ ਉਹ ਮੈਂ ਇੱਕ ਵਾਰੀ ਉੱਧਰ ਪ੍ਰੋਫੈਸਰ ਜਿਹੜੇ ਹੈਗੇ ਨੇ ਮੇਰੇ, ਉਹਨਾਂ ਨੂੰ ਭੇਜ ਵੀ ਦਿੱਤੇ ਆ ਤਾਂ ਕਿ ਉਹਨਾਂ ਨੂੰ ਜੇ ਇਸ 'ਚ ਕੋਈ ਕਮੀ ਪੇਸ਼ੀ ਲੱਗਦੀ ਹੈ ਤਾਂ ਉਹ ਉਸ ਦੇ ਵਿੱਚ ਮੈਨੂੰ ਦੱਸ ਦੇਣ, ਤਾਂ ਕਿ ਮੈਂ ਜਿਹੜੀ ਹੈਗੀ ਹੈ ਜੀ ਉਹ ਚੀਜ਼ ਨੂੰ ਉਹਦੇ ਵਿੱਚ ਇਨਫੋਰਮੇਸ਼ਨ ਇਨਕਲੂਡ ਕਰ ਸਕਾਂ। ਅਤੇ ਉਹਨਾਂ ਵੱਲੋਂ ਗਾਣੇ ਆ ਜਿਹੜੇ ਉਹ ਓਕੇ ਹੋ ਚੁੱਕੇ ਆ ਜੀ, ਅਤੇ ਹੁਣ ਬਸ ਈ ਮੋਡਿਊਲ ਹੈ ਜਿਹੜੇ ਮੇਰੇ ਉਹ ਰਹਿ ਗਏ, ਉਹ ਮੈਂ ਹੁਣ ਬਣਾ ਰਿਹਾ ਜੀ।
ਤਾਂ ਬਿਲਕੁਲ ਇਹ ਸਨ ਸਨੀ ਰੁੱਧ, ਜਿਨ੍ਹਾਂ ਨੂੰ America ਦੀ ਕੈਲੀਫੋਰਨੀਆ ਯੂਨੀਵਰਸਿਟੀ ਵੱਲੋਂ ਸੱਦਾ ਪੱਤਰ ਭੇਜਿਆ ਗਿਆ ਵਾ। ਤਾਂ 3 ਮਹੀਨੇ ਦਾ ਪੂਰਾ ਪ੍ਰੋਸੈਸ ਰਹੇਗਾ, ਫਰਵਰੀ ਦੇ ਵਿੱਚ ਉੱਥੇ ਜਾ ਰਹੇ ਨੇ। ਜਿਹੜੀ Ludo ਆ, ਜਿਹੜੀ ਪੰਜਾਬ ਦੇ ਵਿੱਚ ਇਸ ਦੀ ਸ਼ੁਰੂਆਤ ਕੀਤੀ ਸੀ ਲੁਧਿਆਣਾ ਖੇਤੀਬਾੜੀ ਯੂਨੀਵਰਸਿਟੀ ਨੇ, ਅੱਜ ਉਸ ਦੀ ਚਰਚਾ ਜਿਹੜੀ ਆ ਦੇਸ਼ਾਂ ਵਿਦੇਸ਼ਾਂ 'ਚ ਵੀ ਹੋਣ ਲੱਗ ਗਈ ਹੈ।